ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਪਠਾਨਕੋਟ ਦੇ ਵਿੱਚ ਪੁਲਿਸ ਦੇ ਵੱਲੋਂ ਇੰਟਰਸਟੇਟ ਨਾਕਿਆਂ ਦੀ ਵਧਾਈ ਗਈ ਸੁਰੱਖਿਆ। ਸਰਹੱਦੀ ਖੇਤਰ ਦੇ ਵਿੱਚ ਵੀ ਪੁਲਿਸ ਵੱਲੋਂ ਸੁਰੱਖਿਆ ਵਧਾਈ ਗਈ ਹੈ। ਪਿਛਲੇ ਦਿਨੀਂ ਪਠਾਨਕੋਟ ਦੇ ਸਰਹੱਦੀ ਖੇਤਰ ਵਿੱਚ ਵੀ ਸ਼ੱਕੀ ਵਿਅਕਤੀ ਦੇਖੇ ਗਏ ਸੀ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਸਖਤੀ ਕੀਤੀ ਜਾ ਰਹੀ ਹੈ। ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਵੀ ਸੁਰੱਖਿਆ ਵਧਾ ਦਿੱਤੀ ਗਈ ਹੈ, ਜਿਸ ਦੇ ਚਲਦੇ ਹੁਣ ਪਠਾਨਕੋਟ ਦੇ ਨਾਲ ਲੱਗਦੇ ਬਾਰਡਰ ਏਰੀਆ ਵਿੱਚ, ਹਿਮਾਚਲ ਦੀ ਸੀਮਾ ਤੇ ਜੰਮੂ ਕਸ਼ਮੀਰ ਦੀ ਸੀਮਾ ਤੇ ਵੀ ਸੁਰੱਖਿਆ ਦੇ ਕੜੇ ਇੰਤਜ਼ਾਮ ਕਰ ਲਏ ਗਏ ਨੇ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਪਠਾਨਕੋਟ ਦੇ ਡੀਐਸਪੀ ਹਰਿਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਪਹਿਲਾਂ ਵੀ ਕਈ ਸਰਚ ਅਭਿਆਨ ਚਲਾਏ ਜਾ ਰਹੇ ਨੇ ਅਤੇ ਹੁਣ ਜੰਮੂ ਕਸ਼ਮੀਰ ਦੇ ਕਠੂਆ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਪੁਲਿਸ ਦੇ ਵੱਲੋਂ ਹੋਰ ਸੁਰੱਖਿਆ ਵਧਾ ਦਿੱਤੀ ਗਈ ਹੈ। Lucky Saroj, K R T News Network.
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਆਪਣਾ ਬਾਰਡਰ ਆ, ਉਹਦੀ ਸਰਚ ਵੀ ਕਰਦੇ ਹਾਂ, ਬਾਰਡਰ ਦੇ ਪਿੰਡਾਂ ਦੀ ਸਰਚ ਵੀ ਕਰਦੇ ਹਾਂ, ਗੁੱਜਰਾਂ ਦੇ ਡੇਰਿਆਂ ਦੀ ਵੀ ਸਰਚ ਕਰਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਹੈ, ਰੂਟੀਨ ਤਕਰੀਬਨ ਲਗਾਤਾਰ ਚੱਲਿਆ ਰਹਿੰਦਾ। ਇਸੇ ਤਰ੍ਹਾਂ ਅਸੀਂ ਬਾਰਡਰ ਤੇ ਬੀਐਸਐਫ ਦੇ ਨਾਲ ਵੀ ਸਾਡਾ ਲਾਇਜ਼ਨ ਹੈ ਪੂਰਾ, ਤੇ ਇਸੇ ਤਰ੍ਹਾਂ ਜਿਹੜੇ ਜੇ ਐਂਡ ਕੇ ਦੇ ਨਾਲ ਸਾਡੇ ਰਸਤੇ ਲੱਗਦੇ, ਉਹਨਾਂ ਤੇ ਵੀ ਸਾਡੇ ਨਾਕੇ ਲੱਗੇ ਹੋਏ ਨੇ। ਸਾਡੇ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਣਾ ਬਾਰਡਰ ਹੈ ਤੇ ਜਿਹੜਾ ਜੇ ਐਂਡ ਕੇ ਨਾਲ ਇਲਾਕਾ ਲੱਗਦਾ, ਸਾਡਾ ਪੂਰਾ ਪੂਰੀ ਤਰ੍ਹਾਂ ਸੀਲ ਹੈ ਤੇ ਅਸੀਂ ਇਹਦੀ ਜਿਹੜੀ ਆਪਣਾ ਸੁੱਖਿਆ ਸੁਰੱਖਿਆ ਕਰ ਰਹੇ ਹਾਂ, ਉਹਦੇ ਲਈ ਵਚਨਬੱਧ ਹੈ। ਤੇ ਸਾਡੇ ਕੋਲ ਆਈਟੀਬੀਪੀ ਵੀ ਹੈ, ਘਾਤਕ ਵੀ ਹੈ ਤੇ ਆਈਆਰਬੀ ਵੀ ਹੈ, ਜਿਹਦੇ ਨਾਲ ਅਸੀਂ ਇਹ ਆਪਣੇ ਨਾਕੇ ਲਾ ਕੇ ਇਹਦੀ ਸੁਰੱਖਿਆ ਨੂੰ ਕਵਰ ਕਰਦੇ ਹਾਂ ਅਤੇ ਨਾਕਿਆਂ ਤੇ ਸ਼ੱਕੀ ਵਾਹਨਾਂ ਦੀ, ਸ਼ੱਕੀ ਵਿਅਕਤੀਆਂ ਦੀ ਜਿਹੜੀ ਅਸੀਂ ਸਰਚ ਕਰਦੇ ਹਾਂ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਬਮਿਆਲ ਦਾ ਇਲਾਕਾ, ਚੌਂਕੀ ਇੰਚਾਰਜ ਵਿਜੇ ਕੁਮਾਰ, ਐਸਐਚਓ ਨਰੋਟ ਜੈਮਲ ਸਿੰਘ ਅਤੇ ਹੋਰ ਵੀ ਆਪਣਾ ਇੰਸਪੈਕਟਰ ਆਪਰੇਸ਼ਨ ਵੀ ਲੱਗੇ ਹੋਏ ਨੇ। ਉਹ ਜਿਹੜਾ ਬੜੀ ਤਨਦੇਹੀ ਨਾਲ ਇੱਧਰ ਆਪਣਾ ਬਾਰਡਰ ਤੇ ਤਾਇਨਾਤ ਨੇ ਤੇ ਉਹ ਆਪਣਾ ਇਸ ਸੁਰੱਖਿਆ ਨੂੰ ਲੈ ਕੇ ਬਹੁਤ ਗੰਭੀਰ ਨੇ ਅਤੇ ਅਸੀਂ ਸਮੇਂ-ਸਮੇਂ ਤੇ ਸਰਚਾਂ ਅਪ- ਸਰਚਾਂ ਹੋਈਆਂ, ਆਪਣਾ ਚੈਕਿੰਗ ਹੋਈ, ਇਸ ਤਰ੍ਹਾਂ ਹੀ ਕਰਦੇ ਰਹਿੰਦੇ ਹਾਂ।
ਸਰ, ਜਿੱਦਾਂ ਦੇਖਿਆ ਕਿ ਅ, ਬਿਲਕੁਲ ਨਾਲ ਇੱਥੇ ਡਿਸਟ੍ਰਿਕਟ ਕਠੂਆ ਲੱਗਦਾ, ਕੱਲ੍ਹ ਆਤੰਕੀ ਹਮਲਾ ਵੀ ਹੋਇਆ, ਇਸ ਏਰੀਏ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕਿੱਦਾਂ ਵੇਖਦੇ ਹੋ?
ਇਸ ਹਮਲੇ ਤੋਂ ਬਾਅਦ ਵੀ ਅਸੀਂ ਬਹੁਤ ਪੂਰੇ ਅਲਰਟ ਹੈ। ਕੱਲ੍ਹ ਜਦੋਂ ਸਾਨੂੰ ਇਸ ਹਮਲੇ ਦਾ ਪਤਾ ਲੱਗਾ ਤੇ ਸਾਡੀ ਜਿਹੜੀ ਫੋਰਸ ਪਹਿਲਾਂ ਹੀ ਅਲਰਟ ਸੀ ਤੇ ਅਸੀਂ ਬਾਕੀ ਹੋਰ ਵੀ ਜਿਹੜੀਆਂ ਟੀਮਾਂ ਲਾ ਕੇ ਅਸੀਂ ਇਸ ਆਪਣੇ ਬਾਰਡਰ ਨੂੰ ਤੇ ਜੇ ਐਂਡ ਕੇ ਏਰੀਏ ਨੂੰ ਅਸੀਂ ਕਾਫੀ ਸੀਲ ਕਰਤਾ ਸੀ ਅਤੇ ਚੈਕਿੰਗ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਵੀ ਜਿਹੜੀ ਉਹ ਜਿਹੜੀ ਚੈਕਿੰਗ ਹੈ ਤੇ ਜਿਹੜੀਆਂ ਸਰਚ ਹੈ, ਸਾਡੀ ਲਗਾਤਾਰ ਜਾਰੀ ਹੈ।